ਸਤਿ ਸ਼੍ਰੀ ਅਕਾਲ ਜੀ, ਯੁਵਾ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਸੋ ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਅਹ, ਕਿ ਪਿਛਲੀ ਵੀ ਪਿਛਲੀ ਵਾਰ ਵੀ ਸਾਡੇ ਵੱਲੋਂ ਜਿਹੜੀ ਖਬਰ ਪ੍ਰਕਾਸ਼ਿਤ ਕੀਤੀ ਗਈ ਸੀ ਕਿ ਜਿਹੜੇ ਹੈਵੀ ਵਾਹੀਕਲ ਹੈ ਜਿਹੜੇ ਆਉਂਦੇ ਆ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਆ। ਤਾਂ ਦੱਸ ਦਈਏ ਕਿ ਇਸ ਟਾਈਮ ਪਿੱਛੇ ਜਿਹੜੀ ਸਾਡੇ ਇੱਕ ਟਰਾਲੀ ਖੜੀ ਹੈ, ਕਮਰਸ਼ੀਅਲ ਵਾਹੀਕਲਾਂ ਦੇ ਵਿੱਚ ਆਉਂਦੀ ਹੈ, ਪਰ ਇਹਦੇ ਉੱਤੇ ਵੀ ਜਿਹੜਾ ਆ ਸਮਾਨ ਜਿਹੜਾ ਲੋਡ ਕਰ ਕਰਕੇ ਜਿਹੜਾ ਲੈ ਕੇ ਜਾਇਆ ਜਾਂਦਾ ਬਾਰ-ਬਾਰ। ਤੁਹਾਨੂੰ ਦੱਸ ਦਈਏ ਕਿ ਇਸ ਟਰਾਲੀ ਦੇ ਵਿੱਚ ਕਾਫੀ ਹੱਦ ਦੇ ਵਿੱਚ ਜਿਹੜੀਆਂ ਇੱਟਾਂ ਲੱਦੀਆਂ ਹੋਈਆਂ। ਹੈਰਾਨਗੀ ਵਾਲੀ ਗੱਲ ਤਾਂ ਉੱਥੇ ਵੀ ਹੈ ਕਿ ਜਿਹੜੀ ਇਹ ਟਰਾਲੀ ਹੈ, ਇਹ ਰਈਏ ਤੋਂ ਜਿਹੜੀ ਆਈ ਹੈ, ਜਿਹੜੀ ਬਿਆਸ ਤੋਂ ਵੀ ਜਿਹੜਾ ਅੱਗੇ ਰਸਤਾ ਪੈਂਦਾ ਹੈ, ਥਾਂ ਥਾਂ ਦੇ ਉੱਤੇ ਨਾਕੇ ਹੁੰਦੇ ਆ। ਤੁਹਾਨੂੰ ਦੱਸ ਦਈਏ ਕਿ ਜਦੋਂ ਤੁਸੀਂ ਬਿਆਸ ਦਾ ਟੋਲ ਟੈਕਸ ਕ੍ਰਾਸ ਕਰਦੇ ਹੋ, ਉੱਥੇ ਵੀ ਜਿਹੜੀ ਹੈ ਅ, ਨਾਕੇ ਜਿਹੜੀ ਚੈੱਕ ਪੋਸਟ ਜਿਹੜੀ ਲੱਗੀ ਹੋਈ ਹੈ, ਪਰ ਉੱਥੇ ਵੀ ਜਿਹੜੀ ਇਹ ਟਰਾਲੀ ਨੂੰ ਜਿਹੜਾ ਬਿਲਕੁਲ ਵੀ ਨਹੀਂ ਰੋਕਿਆ ਗਿਆ। ਸੋ ਇੱਟਾਂ ਤੁਸੀਂ ਦੇਖ ਸਕਦੇ ਹੋ ਕਿ ਪੂਰੀਆਂ ਜਿਹੜੀਆਂ ਇਸ ਟਾਈਮ ਭਰੀਆਂ ਹੋਈਆਂ। ਤੁਹਾਨੂੰ ਦੱਸ ਦਈਏ ਕਿ ਇਸ ਇੱਟਾਂ ਦਾ ਜਿਹੜਾ ਬਿੱਲ ਉਹ ਵੀ ਇਹਨਾਂ ਦੇ ਕੋਲ ਜਿਹੜਾ ਪੱਕਾ ਨਹੀਂ ਹੈਗਾ। ਸੋ ਜਿਹੜੇ ਡਰਾਈਵਰ ਆ, ਉਹਨਾਂ ਦੇ ਨਾਲ ਵੀ ਜਿਹੜੀ ਹੈ ਸਾਰੀ ਗੱਲਬਾਤ ਕਰ ਲੈਂਦੇ ਆ, ਪੁੱਛਦੇ ਆ ਉਹਨਾਂ ਦਾ ਇਸ ਬਾਰੇ ਜਿਹੜਾ ਕੀ ਕਹਿਣਾ। ਭਾਜੀ, ਇਹ ਜਿਹੜੀ ਤੁਹਾਡੀ ਟਰਾਲੀ ਹੈ, ਕਿੱਧਰੋਂ ਆਈ ਸੀਗੀ?
ਇਹ ਆਈ ਭਾਈ ਰਈਏ ਤੋਂ ਆਈ ਹੈ।
ਅਹ ਰਈਏ ਤੋਂ ਕਿੱਧਰ ਜਾਣਾ ਸੀਗਾ ਭਾਈ ਤੁਸੀਂ?
ਅਸੀਂ ਇੱਥੇ ਆਣਾ ਭਾਈ, ਲਾਉਣੀ ਟਰਾਲੀ।
ਤੇ ਤੁਹਾਡੇ ਕੋਲ ਭਾਜੀ ਵਾਹੀਕਲ ਦੇ ਪੇਪਰ ਹੈਗੇ ਇਸ ਟਾਈਮ?
ਨਹੀਂ, ਉਹ ਡਰਾਈਵਰ ਉਹ ਜਿਹਦਾ।
ਇਸ ਟਾਈਮ ਹੈਗੇ ਭਾਜੀ?
ਨਹੀਂ, ਪਤਾ ਨਹੀਂ ਉਹਨਾਂ ਕੋਲ।
ਪੁੱਛੋ, ਬੁਲਾਓ ਆ। ਭਾਜੀ, ਤੁਸੀਂ ਗੱਡੀ ਚਲਾਉਂਦੇ ਪਏ ਸੀ ਨਾ?
ਹਾਂਜੀ ਹਾਂਜੀ।
ਪੇਪਰ ਹੈਗੇ ਭਾਜੀ ਤੁਹਾਡੇ ਕੋਲ ਗੱਡੀ ਦੇ?
ਸਾਰਾ ਕੁਝ ਹੈਗਾ ਵਾ।
ਇਸ ਟਾਈਮ ਹੈਗਾ?
ਨਹੀਂ, ਕੋਲ ਨਹੀਂ।
ਕੋਲ ਨਹੀਂ ਹੈਗਾ। ਤੇ ਆਏ ਕਿੱਥੋਂ ਭਾਜੀ ਤੁਸੀਂ?
ਰਈਏ ਤੋਂ।
ਤੇ ਤੁਹਾਡੇ ਕੋਲ ਬਿੱਲ ਹੋਊਗਾ ਜਿਹੜੀ ਟਰਾਲੀਆਂ ਦੇ ਉੱਤੇ ਇੱਟਾਂ ਲੱਦੀਆਂ ਹੋਈਆਂ?
ਸਾਰਾ ਕੁਝ, ਸਾਰਾ ਕੁਝ।
ਬਿੱਲ ਦਿਖਾ ਸਕਦੇ ਹੋ ਭਾਜੀ?
ਹੈਲੋ ਹੈਲੋ।
ਭਾਜੀ, ਬਿੱਲ ਦਿਖਾ ਦਿਓ ਨਾ, ਗੱਲ ਕਰਦੇ ਰਹੀਓ, ਕੋਈ ਚੱਕਰ ਨਹੀਂ।
ਬਿੱਲ ਵਿਖਾਇਆ ਤਾਂ ਹੈਗਾ ਤੁਹਾਨੂੰ ਉਹਦੀ।
ਦਿਖਾ ਦਿਓ, ਦੁਬਾਰਾ ਦਿਖਾ ਦਿਓ ਨਾ ਇੱਕ ਵਾਰੀ।
ਗਾੜੀ ਪਰਚੀ ਫੜੀ ਹੋਈ।
ਸੋ ਜਿਹੜਾ ਬਿੱਲ ਹੈ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਬਿੱਲ ਵੀ ਜਿਹੜਾ ਹੈ ਬਿਲਕੁਲ ਨਕਲੀ ਹੈ, ਕੋਈ ਜੀਐਸਟੀ ਨੰਬਰ ਨਹੀਂ ਹੈਗਾ, ਕੁਝ ਨਹੀਂ, ਬਸ ਇੱਕ ਪੈਂਪਲੇਟ ਤੇ ਜਿਹੜੀ ਪਰਚੀ ਛਪਾਈ ਹੋਈ ਹੈ ਤੇ ਉਸ ਤੋਂ ਬਾਅਦ ਜਿਹੜੀ ਉਹ ਦਿੱਤੀ ਹੋਈ ਹੈ। ਪੱਕੇ ਤੌਰ ਤੇ ਜਿਹੜਾ ਬਿੱਲ ਨਹੀਂ ਹੈਗਾ। ਤੁਹਾਨੂੰ ਦੱਸ ਦਈਏ ਕਾਫੀ ਜਿਹੜੇ ਲੰਬੇ ਸਮੇਂ ਤੋਂ ਜਿਹੜੀ ਹੈ ਧਾਂਦਲੀ ਜਿਹੜੀ ਚੱਲਦੀ ਪਈ ਹੈ, ਜਿਸ ਤਰ੍ਹਾਂ ਤੁਹਾਨੂੰ ਪਤਾ ਰੇਤਾਂ ਦੀ ਜਿਹੜੀ ਚੋਰੀ ਹੋਣੀ ਹੈ, ਇੱਟਾਂ ਦੀ ਜਿਹੜੀ ਹੁਣ ਆ ਵੀ ਚੀਜ਼ਾਂ ਸ਼ੁਰੂ ਹੋ ਗਈਆਂ ਕਿ ਇੱਟਾਂ ਇੱਕ ਨੰਬਰ ਤੇ ਹੈ। ਫਿਲਹਾਲ ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ, ਪਰ ਜੇ ਇੱਕ ਨੰਬਰ ਦੇ ਵਿੱਚ ਹੈ ਤੇ ਜਿਹੜਾ ਪੱਕਾ ਬਿੱਲ ਹੈ ਇਹਦਾ ਕਿਉਂ ਨਹੀਂ ਹੈਗਾ? ਭਾਜੀ, ਅਹ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਟਰਾਲੀ ਚਲਾਉਂਦੇ ਹੋਏ?
ਮੈਨੂੰ ਪੰਦਰਾਂ ਸਾਲ ਹੋ ਗਏ।
ਅਹ, ਪੰਦਰਾਂ ਸਾਲ ਇਹੀ ਟਰਾਲੀ ਚਲਾਉਂਦੇ ਹੋਗੇ। ਤੇ ਕੀ ਕੀ ਲੱਦ ਕੇ ਲੈ ਕੇ ਜਾਂਦੇ ਹੋ ਭਾਜੀ ਇੱਥੇ?
ਉਹ ਸਿੱਟਾਂ ਦਾ ਹੀ ਆ ਹੋਰ।
ਭਾਜੀ, ਪਰ ਇਹ ਕਮਰਸ਼ੀਅਲ ਵਾਹੀਕਲ ਆ ਨਾ, ਤੁਸੀਂ ਇਹ 'ਚ ਇੱਟਾਂ ਨਹੀਂ ਲੱਦ ਸਕਦੇ, ਇਹ ਤਾਂ ਤੁਹਾਨੂੰ ਪਤਾ ਹੋਣਾ, ਆਪਾਂ ਜੱਟ ਜ਼ਿਮੀਂਦਾਰ ਆ ਸਾਰੇ, ਤੇ ਉਹਦੇ ਬਾਵਜੂਦ ਵੀ ਸੜਕਾਂ ਤੇ ਆ ਘੁਮਾ ਰਹੇ ਹੋ।
ਨਹੀਂ ਸਰ, ਪਤਾ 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 ਸਾਰਾ ਪਤਾ ਇਹ ਤੇ। ਬਾਊਆਂ ਨਾਲ ਕਰੋ ਨਾ ਗੱਲ, ਅਸੀਂ ਕੀ ਕਰ ਸਕਦੇ ਜਿੰਨਾ ਦੀ ਮਾਲਕ।
ਹੁਣ ਭਾਜੀ ਗੱਡੀ ਤੁਸੀਂ ਚਲਾ ਰਹੇ, ਬਾਊ ਤਾਂ ਹੈ ਹੀ ਨਹੀਂ।
ਤੇ ਹੁਣ ਬਾ- ਬਾਊਆਂ ਨਾਲ ਕਰਨੀ ਪੈਣੀ ਗੱਲ, ਮੈਂ ਤੇ ਡਰਾਈਵਰ ਹੀ ਆ।
ਤੁਸੀਂ ਕਦੀ ਬਾਊ ਨਾਲ ਗੱਲ ਨਹੀਂ ਕੀਤੀ ਕਿ ਇਲੀਗਲ ਕੰਮ ਸਾ- ਅਸੀਂ ਸਾਡੇ ਤੋਂ ਕਾਹਤੋਂ ਕਰਾ ਰਹੇ ਵਾਹੀਕਲ ਦੂਜਾ ਤੋਂ?
ਉਹ ਪਤਾ ਸਾਰਾ ਉਹ ਬਸ ਜੀ, ਕਿੰਨੀਆਂ ਟਰਾਲੀਆਂ ਚੱਲਣ ਡੀਆਂ, ਆਪਣੀ ਕਿਹੜੀ ਇਕੱਲੇ ਦੀ ਚੱਲਦੀ ਹੈ?
ਨਹੀਂ ਚੱਲਦੀ, ਹੁਣ ਹੌਲੀ ਹੌਲੀ ਕਰਕੇ ਸਾਰੀ ਰੁਕਣਗੇ। ਹੁਣ ਸਰਕਾਰ ਇੱਕਦਮ ਤੇ ਟਰਾਲੀ ਸਾਰੀ ਰੋਕ ਨਹੀਂ ਦੇਗੀ ਭਾਜੀ, ਹਨਾ?
ਆਹ ਰੋਕੋ।
ਹੁਣ ਮੁਲਾਜ਼ਮ ਕੀ ਕਹਿ ਰਹੇ ਭਾਜੀ ਤੁਹਾਨੂੰ?
ਉਹ ਬਿੱਲ ਮੰਗਣ ਦੇ, ਮੈਂ ਮੰਗਾ ਦਿੰਦੇ ਸਾਰੇ।
ਤੇ ਤੁਹਾਡੇ ਕੋਲ ਜਿਹੜੇ ਲਾਇਸੈਂਸ ਵਗੈਰਾ ਕੁਝ ਵੀ ਨਹੀਂ ਹੈਗਾ ਇਸ ਟਾਈਮ?
ਦਿਖਾਈ ਕਾਪੀ ਉਹਦੀ ਫੋਟੋ ਵਗੈਰਾ।
ਕਿਹਦੀ ਲਾਇਸੈਂਸ ਦੀ? ਤੇ ਤੁਹਾਡੇ ਕੋਲ ਆਰਸੀ ਹੈਗੀ ਹੈ?
ਇਹ ਟਰੈਕਟਰ ਮਾਲਕਾਂ ਦੇ ਆ, ਮਾਲਕਾਂ ਨੇ ਕਾਗਜ਼ ਓਰੀਜਨਲ ਥੋੜੀ ਸਾਨੂੰ ਦੇ ਦੇਣੇ, ਉਹ ਤੇ ਜਦੋਂ ਮੌਕੇ ਤੇ ਲੋੜ ਪਊ ਉਦੋਂ ਦੇਣੇ ਆ।
ਸੋ ਬਿਲਕੁਲ ਡਰਾਈਵਰ ਦੇ ਨਾਲ ਜਦੋਂ ਗੱਲਬਾਤ ਕੀਤੀ ਕਿ ਉੱਥੇ ਕਹਿਣਾ ਇਹ ਹੈ ਕਿ ਜਿਹੜੇ ਵਾਹੀਕਲ ਦੇ ਪੇਪਰ ਹੈ ਮਾਲਕ ਕੋਲ ਰਹਿੰਦੇ, ਅਗਲੇ ਵੀ ਆਪਣੀ ਜਗ੍ਹਾ ਤੇ ਬਿਲਕੁਲ ਸਹੀ ਹੈ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਲਗਾਤਾਰ ਦੋ ਨੰਬਰ ਦੇ ਜੇ ਗੱਲ ਕਰੀਏ ਜਿਹੜੇ ਕਮਰਸ਼ੀਅਲ ਸਾਂਦਾ ਰੋਡ ਦੇ ਉੱਪਰ ਇਸ ਤਰ੍ਹਾਂ ਨਹੀਂ ਚੱਲ ਸਕਦੇ, ਪਰ ਫਿਰ ਵੀ ਜਿਹੜੇ ਆ ਭਾਰੀ ਪੱਧਰ ਤੇ ਜਿਹੜੇ ਜਿਹੜੇ ਵਾਹੀਕਲ ਇਸ ਤਰ੍ਹਾਂ ਦੇ ਭੇਜ ਕੇ ਜਿਹੜੇ ਪੈਸੇ ਜਿਹੜੇ ਕਮਾਏ ਜਾਂਦੇ ਆ ਤੇ ਕਿਤੇ ਨਾ ਕਿਤੇ ਜਾਨ ਨੂੰ ਜੋਖਮ ਆਉਂਦਾ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਪਿਛਲੇ ਸਮੇਂ ਜਿਹੜਾ ਇੱਕ ਹੈਵੀ ਵਾਹੀਕਲ ਦਾ ਟਰੱਕ ਸੀਗਾ, ਇੱਕ ਕਾਰ ਦੇ ਉੱਪਰ ਪਲਟ ਗਿਆ ਸੀ ਤਾਂ ਚਾਰ ਜੀਆਂ ਦੀ ਜਿਹੜੀ ਹੈ ਮੌਤ ਹੋ ਗਈ ਸੀਗੀ। ਪਰ ਫਿਰ ਵੀ ਜੇ ਗੱਲ ਕਰੀਏ, ਪ੍ਰਸ਼ਾਸਨ ਜੇ ਕਿਤੇ ਨਾ ਕਿਤੇ ਸਤਰਕ ਹੁੰਦਾ ਹੈ ਤੇ ਜਿਹੜੇ ਲੋਕੀ ਹੈ, ਜਿਹੜੀ ਆਮ ਜਨਤਾ, ਜਿਹੜੀ ਆਮ ਆਵਾਮ ਹੈ, ਉਹ ਜਿਹੜੇ ਆ ਦੋ ਨੰਬਰ ਦੇ ਕੰਮ ਕਰਨੋਂ ਜਿਹੜੇ ਉਹ ਬਾਜ਼ ਨਹੀਂ ਆਉਂਦੀ ਤੇ ਕਿਤੇ ਨਾ ਕਿਤੇ ਕਿਤੇ ਅਫਸਰਾਂ ਦੇ ਜਾਂ ਕਿਸੇ ਹੋਰ ਦੇ ਫੋਨ ਕਰਵਾਉਣ ਦੀ ਜਿਹੜੀ ਕੋਸ਼ਿਸ਼ ਜਿਹੜੇ ਕਰਦੇ ਆ ਤੇ ਨਜ਼ਰ ਆਉਂਦੇ ਆ। ਸੋ ਦੇਖ ਸਕਦੇ ਹੋ ਇਹ ਤਸਵੀਰਾਂ। ਹੁਣ ਜਿਹੜਾ ਇੱਕ ਆਟੋ ਵੀ ਜਿਹੜਾ ਰੋਕਿਆ ਗਿਆ ਹੈ। ਭਾਜੀ, ਇਹਨਾਂ ਨੂੰ ਰੋਕਿਆ, ਇਹਨਾਂ ਨੇ ਕੀ ਕੀਤਾ ਹੁਣ?
ਉਹ ਗੱਡੀ ਲੱਗੀ ਨਾ ਤੇ ਉਹ ਉੱਥੇ ਇੱਕ ਤੇ ਡਰਿੰਕ ਕੀਤੀ ਇਹਨਾਂ ਨੇ, ਐਕਸੀਡੈਂਟ ਕੀਤਾ ਉਹਨਾਂ।
ਗੱਡੀ ਨਾਲ ਐਕਸੀਡੈਂਟ ਕੀਤਾ ਇਹਨਾਂ ਨੇ।
ਸੋ ਦਿਖਾ ਦਈਏ ਕਿ ਬੈਟਰੀ ਵਾਲਾ ਆਟੋ ਚਲਾਉਂਦੇ ਆ ਤੇ ਨਾਲ ਹੀ ਜਿਹੜੇ ਆ ਗੁਟਕੇ ਵੀ ਪਏ ਹੋਏ ਆ, ਕਿਉਂਕਿ ਦੱਸ ਦਈਏ ਕਿ ਜਿੰਨੇ ਵੀ ਆਟੋ ਵਾਲੇ ਆ, ਸਰਕਾਰਾਂ ਨੂੰ, ਜਿਹੜਾ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਕਿ ਜਿਹੜੇ ਆਟੋ ਵਾਲੇ ਆ, ਪਹਿਲੇ ਇਹਨਾਂ ਦੇ ਜਿਹੜੇ ਆਧਾਰ ਕਾਰਡ ਵਗੈਰਾ ਰੱਖੇ ਜਾਣ, ਕਿੱਥੋਂ ਆ ਰਹੇ, ਕਿੱਥੋਂ ਨਹੀਂ, ਕਿਉਂਕਿ ਜ਼ਿਆਦਾਤਰ ਜਿਹੜੇ ਆਟੋ ਵਾਲੇ ਹੈਗੇ ਆ, ਜਿਹੜੇ ਈ ਰਿਕਸ਼ਾ ਚਲਾਉਂਦੇ ਆ, ਦੂਜੇ ਆਟੋ ਚਲਾਉਂਦੇ ਆ, ਉਹ ਅਕਸਰ ਜਲੰਧਰ ਸ਼ਹਿਰ ਦੇ ਨਹੀਂ ਹੁੰਦੇ। ਕੋਈ ਅੰਮ੍ਰਿਤਸਰ ਤੋਂ, ਕੋਈ ਲੁਧਿਆਣੇ ਤੋਂ, ਕੋਈ ਕਿਤੋਂ ਆਇਆ ਹੁੰਦਾ ਆ। ਕਿਸੇ ਨਾ ਕਿਸੇ ਉੱਤੇ ਲੋਕਾਂ ਤੇ ਪਰਚੇ ਦਰਜ ਆ, ਜਿਹੜੇ ਭਗੌੜੇ ਹੋਏ ਤੇ ਦੂਜੇ ਸ਼ਹਿਰ ਦੇ ਵਿੱਚ ਜਾ ਕੇ ਵੀ ਆਟੋ ਪਾ ਲੈਂਦੇ ਆ। ਸੋ ਪ੍ਰਸ਼ਾਸਨ ਨੂੰ ਚਾਹੀਦਾ ਹੈ, ਪ੍ਰਸ਼ਾਸਨ ਅੱਗੇ ਅਪੀਲ ਹੈ, ਮੰਗ ਹੈ ਕਿ ਕ੍ਰਾਈਮ ਰੋਕਣ ਦੇ ਲਈ ਸਭ ਤੋਂ ਪਹਿਲੇ ਜਿਹੜੇ ਬੈਟਰੀ ਵਾਲੇ ਜਿਹੜੇ ਆਟੋ ਆ ਜਾਂ ਦੂਜੇ ਆਟੋ ਆ, ਇਹਨਾਂ ਦੀ ਜਿਹੜੀ ਚੈਕਿੰਗ ਜ਼ਰੂਰ ਕੀਤੀ ਜਾਵੇ ਕਿ ਇਹ ਕਿਹੜੇ ਕਿੱਥੋਂ ਆਏ ਆ, ਕਿਹੜੇ ਸ਼ਹਿਰ ਤੋਂ ਆਏ ਆ ਤੇ ਇੱਥੇ ਜਿਹੜੇ ਆ ਕੰਮ ਕਰਨ ਆਏ ਆ ਜਾਂ ਉਹਨਾਂ ਉੱਤੇ ਕਿਸ ਤਰ੍ਹਾਂ ਦੇ ਉੱਤੇ ਜਿਹੜੇ ਪਰਚੇ ਚੱਲ ਰਹੇ ਆ। ਦੇਖ ਸਕਦੇ ਹੋ ਕਿ ਮੁਲਾਜ਼ਮ ਦੇ ਨਾਲ ਜਿਹੜਾ ਮਿਸਬਿਹੇਵ ਆਟੋ ਵੱਲੋਂ ਕੀਤਾ ਜਾ ਰਿਹਾ, ਬਹਿਸ ਭਸਈਆ ਜਿਹੜਾ ਬਿਲਕੁਲ ਕੀਤਾ ਜਾ ਰਿਹਾ। ਭਾਜੀ, ਇਹ ਤੁਹਾਡੇ ਕੋਲ ਆਰਸੀ ਸਿਸਟਮ ਹੈ ਨਹੀਂ?
ਸਰ, ਆਰਸੀ ਹੈਗੀ ਹੈ, ਘਰ ਪਈ, ਹੁਣ ਘਰੋਂ ਮੰਗਵਾ ਲੈ।
ਨਹੀਂ, ਕੋਲ ਨਹੀਂ ਹੈਗੀ ਤੁਹਾਡੇ?
ਕੋਲ ਨਹੀਂ ਹੈਗੀ ਭਾਜੀ।
ਲਾਇਸੈਂਸ ਹੈਗਾ?
ਲੋਨ ਤੇ ਗੱਡੀ ਭਾਜੀ ਮੈਂ ਆਪਣੀ।
ਲਾਇਸੈਂਸ, ਲਾਇਸੈਂਸ
ਲਾਇਸੈਂਸ ਭਾਜੀ ਹਲੇ ਬਣਿਆ ਨਹੀਂ ਭਾਜੀ।
ਤੇ ਫਿਰ ਭਾਜੀ, ਤੁਸੀਂ ਇੱਧਰ ਚਲਾ ਹੀ ਨਹੀਂ ਸਕਦੇ ਨਾ ਵਹੀਕਲ। ਤੁਸੀਂ ਆਪ ਤਾਂ ਮਰਨਾ, ਤੁਸੀਂ ਦੂਜਿਆਂ ਨੂੰ ਕਾਹਤੋਂ ਮਾਰਨਾ ਨਾਲ?
ਨਹੀਂ ਸਰ, ਮੈਂ ਤੁਹਾਡੀ ਗੱਲ ਫੋਲੋ ਕਰਦਾ ਭਾਜੀ। ਮੈਂ ਨਾ ਘਰੋਂ ਨਿਕਲਿਆ ਸੀਗਾ ਤੇ ਕਾਹਲੀ ਸੀਗਾ ਭਾਜੀ, ਤੇ ਮਾੜੀ ਜੀ ਭਾਜੀ ਨੇ ਆਪਣਾ ਸਾਈਡ ਵੱਜ ਗਈ।
ਜਦੋਂ ਘਰੋਂ ਨਿਕਲਿਆ, ਕੱਪੜੇ ਪਾ ਕੇ ਨਿਕਲੇ ਕਿ ਨਹੀਂ ਇੱਦਾਂ ਹੀ ਤੁਰ ਪਿਆ ਸੀ?
ਕਿ ਘਰੋਂ ਇਹ ਕੱਪੜੇ ਪਾ ਕੇ ਨਿਕਲੇ ਭਾਜੀ।
ਤੇ ਫਿਰ ਲਾਇਸੈਂਸ, ਜੇ ਗੱਡੀ ਚੱਕੀ ਹੈ ਤੇ ਉਹਦੀ ਆਰਸੀ ਵੀ ਕੋਲ ਰੱਖਣੀ ਸੀ ਨਾ ਫਿਰ।
ਹਾਂਜੀ ਭਾਈ, ਆਪਣੀ ਗਲਤੀ ਮੰਨਦਾ ਸਰ, ਮੈਂ ਆਪਣੀ ਗਲਤੀ ਮੰਨਦਾ ਸਰ।
ਸਰ, ਜਿਹੜੀ ਟਰਾਲੀ ਰੋਕੀ, ਉਹਦਾ ਕੀ ਕੀਤਾ ਜਾ ਰਿਹਾ ਹੁਣ ਤੁਹਾਡੇ ਵੱਲੋਂ?
ਟਰਾਲੀ ਦੇਖੋ ਜੀ, ਜਿਹੜੀਆਂ ਓਵਰਲੋਡ ਟਰਾਲੀਆਂ ਜਿਹੜੀਆਂ ਘੁੰਮਦੀਆਂ ਆ ਨਾ, ਬਾ ਹੁਕਮ ਸੀਪੀ ਸਾਹਿਬ ਦੇ ਹਦਾਇਤਾਂ ਅਨੁਸਾਰ ਅਸੀਂ ਇਹਨਾਂ ਦੇ ਚਲਾਨ ਕੱਟਦੇ ਆ। ਇਹ ਟਰਾਲੀ ਦਾ ਵੀ ਚਲਾਨ ਕੱਟਦਾ। ਡਰਾਈਵਰ ਦੇ ਕੋਲ ਨਾ ਤਾਂ ਲਾਇਸੈਂਸ ਆ ਤੇ ਨਾ ਆਰਸੀ ਆ ਦੀ, ਟਰੈਕਟਰ ਦਾ ਕੋਈ ਡਾਕੂਮੈਂਟ ਨਹੀਂ ਇਹਨਾਂ ਪੇਸ਼ ਕੀਤਾ ਅਜੇ ਤੱਕ। ਜੇ ਪੇਸ਼ ਕਰਨ ਦੇ ਤਾਂ ਚਲਾਨ ਕੱਟਦਾ, ਨਹੀਂ ਤਾਂ ਬੌਂਡ ਕਰਦੀ ਆ।
ਸਰ, ਇਹ ਕਾਫੀ ਸਮਾਂ ਹੋ ਗਿਆ ਵਾ, ਟਰਾਲੀ ਉੱਥੇ ਪੰਦਰਾਂ ਵੀਹ ਮਿੰਟ ਤੋਂ ਖੜੀ ਹੈ। ਕਿਤੇ ਨਾ ਕਿਤੇ ਚਲੋ ਤੁਸੀਂ ਜਿਹੜਾ ਹੈ ਆਪਣਾ ਦਰਿਆ ਦਿਲ ਦਿਖਾ ਰਹੇ ਹੋ ਕਿ ਸਮਾਨ ਮੰਗਾ ਲਓ, ਪਰ ਟ੍ਰੈਫਿਕ ਨੂੰ ਵੀ ਸਮੱਸਿਆ ਹੁੰਦੀ ਹੈ। ਕੋਈ ਮੋਟਰਸਾਈਕਲ ਜਦੋਂ ਲੁਕ ਰੁਕਦਾ ਹੈ, ਕੋਈ ਐਕਟਿਵਾ ਰੁਕਦੀ ਹੈ ਤਾਂ ਉਸੇ ਟਾਈਮ ਚਲਾਨ ਕੱਟ ਦਿੱਤਾ ਜਾਂਦਾ, ਪਲੇਟਾਂ ਦਾ ਚਲਾਨ ਕੱਟ ਦਿੱਤਾ ਜਾਂਦਾ, ਪਰ ਟਰਾਲੀ ਕਾਫੀ ਸਮੇਂ ਤੋਂ ਖੜੀ ਹੈ। ਸਰ, ਕਿਸੇ ਦਾ ਕੋਈ ਫੋਨ ਵਗੈਰਾ ਆਇਆ ਹੋਵੇ, ਕੁਝ ਇਸ ਤਰ੍ਹਾਂ ਦੀ ਗੱਲ?
ਨਹੀਂ ਜੀ, ਫੋਨ ਨਹੀਂ ਕੋਈ ਵੀ ਆਇਆ ਆਪਾਂ ਨੂੰ। ਆਪਾਂ ਚਲਾਨ ਕੱਟਤਾ ਇਹਦਾ। ਜੇ ਆਪਾਂ ਨੂੰ ਲਾਇਸੈਂਸ ਪੇਸ਼ ਕਰਨਾ, ਠੀਕ ਆ, ਨਹੀਂ ਤਾਂ ਇਹਨੂੰ ਬੌਂਡ ਕਰਕੇ ਥਾਣੇ ਭੇਜਤਾ ਜਾਊਗਾ।
ਸਰ, ਚਲਾਨ ਦਿਖਾ ਸਕਦੇ ਹੋ ਕਿ ਇਹਨਾਂ ਨੇ ਜਿਹੜੇ ਸਾਈਨ ਵਗੈਰਾ ਕੀਤੇ ਇੱਕ ਵਾਰੀ? ਸੋ ਤਸਵੀਰਾਂ ਜਿਹੜੀਆਂ ਰੂਬਰੂ ਕਰਵਾ ਰਹੇ ਆ ਤੁਹਾਡੇ ਨਾਲ। ਦੇਖ ਸਕਦੇ ਹੋ ਕਿ ਜਿਹੜਾ ਚਲਾਨ ਹੈ ਕਰ ਦਿੱਤਾ ਗਿਆ, ਭਰ ਦਿੱਤਾ ਗਿਆ
ਇੱਥੇ ਕਰਦੇ ਪਿਆ।
ਤੇ ਵਿਅਕਤੀ ਵੱਲੋਂ ਜਿਹੜਾ ਆ ਹੁਣ ਸਾਈਨ ਵੀ ਕਰਵਾਇਆ ਜਾ ਰਿਹਾ।
ਭਾਜੀ, ਹੁਣ ਤੁਹਾਡੇ ਹੱਥ ਕੰਬਦੇ ਪਏ, ਜੇ ਤੁਸੀਂ ਗਲਤ ਕੰਮ ਨਾ ਕਰਦੇ ਤੁਹਾਡੇ ਹੱਥ ਨਾ ਕੰਬਦੇ। ਸਰ, ਇਹਨਾਂ ਦਾ ਕੋਈ ਲਾਇਸੈਂਸ ਵਗੈਰਾ ਕੁਛ ਜੇ ਰੱਖਿਆ ਗਿਆ ਜੀ? ਕੁਛ ਵੀ ਨਹੀਂ।
ਨਹੀਂ, ਲਾਇਸੈਂਸ ਪ੍ਰੈਜ਼ੈਂਟ ਇਹਨਾਂ ਦੇ ਕੋਲ ਕੁਝ ਨਹੀਂਗਾ, ਨਾ ਆਰਸੀ ਆ ਨਾ ਲਾਇਸੈਂਸ ਹੈ, ਕੋਈ ਡਾਕੂਮੈਂਟ ਨਹੀਂ ਇਹਨਾਂ ਦੇ ਕੋਲ।
ਤੇ ਜੇ ਡਾਕੂਮੈਂਟ ਮੰਗਵਾ ਦਿੰਦੇ ਆ ਤਾਂ ਫਿਰ ਚਲਾਨ ਕਿੰਨੇ ਤੇ ਗੱਡੀ ਬਾਉਂਡ ਹੋਏਗੀ।
ਨਹੀਂ ਤਾਂ ਗੱਡੀ ਟਰਾਲੀ ਬਾਉਂਡ ਕਰਕੇ ਥਾਣੇ ਜਮ੍ਹਾਂ ਕਰਾ ਦੇਣੀ ਹੈ।
ਤੇ ਸਰ, ਜਿਹੜੀ ਇੱਥੇ ਇੱਟਾਂ ਲੱਦੀਆਂ ਹੋਈਆਂ, ਉਹਦੇ ਵਿੱਚ ਵੀ ਸਰ ਜੇ ਗੱਲ ਕਰੀਏ ਨਾ, ਕੋਈ ਬਿੱਲ ਨਹੀਂ ਪੱਕਾ ਹੈਗਾ।
ਇਹ ਬਿੱਲ ਫਿਰ ਉਹ ਆਪੇ ਪੇਸ਼ ਕਰਨਗੇ ਬਿੱਲ, ਨਹੀਂ ਤਾਂ ਥਾਣੇ ਵਿੱਚ ਜਿਹੜਾ ਜਮ੍ਹਾਂ ਹੋ ਜੂਗੀ ਇੱਟ ਜਿਹੜੀ ਆ ਜਾਂ ਟਰੈਕਟਰ ਟਰਾਲੀ ਦੇ ਨਾਲ ਹੀ ਜਮ੍ਹਾਂ ਹੋ ਜੂ,
ਕਿਉਂਕਿ ਹਾਂ ਬਿਲਕੁਲ ਸਰ, ਜੇ ਵਾਹੀਕਲ ਬਾਉਂਡ ਹੋਇਆ ਤੇ ਜਿਹੜਾ ਸਮਾਨ ਉਹ ਵੀ ਨਾਲ ਹੀ ਬਾਉਂਡ ਹੁੰਦਾ।
ਉਹ ਨਾਲ ਹੀ ਬਾਉਂਡ ਹੋ ਜਾਣਾ, ਉਹ ਨਾਲ ਹੀ ਬਾਉਂਡ ਹੋ ਜਾਣਾ। ਉਹ ਬਿੱਲ ਪੇਸ਼ ਕਰਨਗੇ ਤੇ ਛਡਾ ਲੈਣਗੇ, ਨਹੀਂ ਤਾਂ ਜੁਰਮਾਨਾ ਉੱਥੇ ਭੁਗਤਣਗੇ ਕੋਰਟ ਦੇ ਵਿੱਚ, ਆਪਣੇ ਆਰਟੀਏ ਦਫ਼ਤਰ।
ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਚਲਾਨ ਹੈ ਮੌਕੇ ਦੇ ਉੱਤੇ ਜਿਹੜਾ ਕਰ ਦਿੱਤਾ ਗਿਆ ਹੈ, ਪਰ ਹਜੇ ਜੇ ਗੱਲ ਕਰੀਏ ਚਲਾਨ ਦੇ ਜਿਹੜੇ ਕਿਹੜੇ ਕਿਹੜੇ ਚਲਾਨ ਕੀਤੇ ਗਏ, ਉਹ ਨਹੀਂ ਬਿਲਕੁਲ ਹਜੇ ਲਿਖੇ ਗਏ, ਕਿਉਂਕਿ ਇਹਨਾਂ ਨੇ ਕਿਹਾ ਕਿ ਜਿਹੜਾ ਲਾਇਸੈਂਸ ਅਸੀਂ ਜਿਹੜਾ ਹੁਣ ਤੁਹਾਨੂੰ ਦਵਾ ਦਾਂਗੇ। ਤੇ ਉੱਥੇ ਜੇ ਗੱਲ ਕਰੀਏ, ਐਸਆਈ ਸਾਹਿਬ ਜਿਹੜੇ ਆ ਉਹ ਵੇਟ ਕਰ ਰਹੇ ਆ ਕਿ ਜਦੋਂ ਲਾਇਸੈਂਸ ਆਉਂਦਾ ਤੇ ਫਿਰ ਠੀਕ ਹੈ ਟਰਾਲੀ ਛੱਡ ਦਾਂਗੇ, ਨਹੀਂ ਤੇ ਟਰਾਲੀ ਵੀ ਬਾਉਂਡ ਕੀਤੀ ਜਾਏਗੀ ਤੇ ਇੱਟਾਂ ਵੀ ਜਿਹੜੀਆਂ ਨਾਲ ਰੱਖੀ ਜਾਣਗੀਆਂ, ਕਿਉਂਕਿ ਇਹਨਾਂ ਦੇ ਕੋਲ ਜਿਹੜਾ ਇੱਟਾਂ ਦਾ ਪੱਕਾ ਬਿੱਲ ਨਹੀਂ ਹੈਗਾ। ਉੱਥੇ ਤੁਸੀਂ ਦੇਖ ਸਕਦੇ ਹੋ ਹੁਣ ਈ ਰਿਕਸ਼ਾ ਦੀ ਜੇ ਗੱਲ ਕਰੀਏ, ਈ ਰਿਕਸ਼ਾ ਵੀ ਜਿਹੜੇ ਲਗਾਤਾਰ ਜਿਹੜੇ ਰੋਡ ਦੇ ਉੱਪਰ ਚੱਲ ਪਏ ਆ। ਹੈਰਾਨਗੀ ਵਾਲੀ ਗੱਲ ਹੈ ਕਿ ਨਾ ਤਾਂ ਉਸ ਵਿਅਕਤੀ ਦੇ ਕੋਲ ਲਾਇਸੈਂਸ ਹੈ, ਨਾ ਹੀ ਉਸ ਵਿਅਕਤੀ ਦੇ ਕੋਲ ਆਰਸੀ ਹੈ। ਇੱਥੇ ਜੇ ਤਸਵੀਰਾਂ ਦਿਖਾ ਦਿੰਦੇ ਆ ਬਿਲਕੁਲ ਜਿਹੜੀਆਂ ਮਾਚਿਸਾਂ ਦੀਆਂ ਡੱਬੀਆਂ ਵੀ ਅੰਦਰ ਰੱਖੀਆਂ ਪਈਆਂ। ਸੋ ਲਗਾਤਾਰ ਜਿਸ ਤਰ੍ਹਾਂ ਤੁਸੀਂ ਦੇਖਦੇ ਹੋਏ ਨਜ਼ਰ ਆ ਰਹੇ ਹੋ, ਨਜ਼ਰ ਆ ਰਿਹਾ ਹੈ ਕਿ ਆਟੋ ਵਾਲੇ ਜਿੰਨੇ ਵੀ ਹੈ ਉਹ ਲਗਾਤਾਰ ਜਿਹੜੇ ਅੱਜ ਕੱਲ ਜਿਹੜੇ ਮਹਿਲਾਵਾਂ ਵਾ ਜਿਹੜੀ ਆਟੋ ਦੇ ਵਿੱਚ ਸਫ਼ਰ ਕਰਦੀਆਂ, ਕਿਤੇ ਨਾ ਕਿਤੇ ਉਹ ਵੀ ਇਹ ਗੱਲ ਕਹਿੰਦੀਆਂ ਕਿ ਆਟੋ ਵਾਲੇ ਆ ਜਿਹੜੇ ਅੱਜ ਕੱਲ ਨਸ਼ਾ ਬਹੁਤ ਜ਼ਿਆਦਾ ਕਰਨ ਲੱਗ ਗਏ ਆ, ਜਿਹਦੇ ਕਰਕੇ ਥਾਂ ਥਾਂ ਦੇ ਉੱਤੇ ਜਿਹੜੇ ਆਟੋ ਦੇ ਵੀ ਅੱਜ ਕੱਲ ਐਕਸੀਡੈਂਟ ਤੇ ਕਿਤੇ ਨਾ ਕਿਤੇ ਆਟੋ ਪਲਟਦੇ ਹੋਏ ਨਜ਼ਰ ਆ ਰਹੇ ਆ। ਸੋ ਤਸਵੀਰਾਂ ਤੁਹਾਨੂੰ ਦਿਖਾਤੀਆਂ ਕਿ ਮਾਚਿਸ ਦੀ ਡੱਬੀ ਵੀ ਉੱਥੇ ਪਈ ਹੋਈ ਸੀ ਤੇ ਨਾਲ ਬੀੜੀਆਂ ਦਾ ਬੰਡਲ ਵੀ ਜੇ ਗੱਲ ਕਰੀ ਉੱਥੇ ਪਿਆ ਹੋਇਆ ਸੀਗਾ। ਇੱਕ ਵਾਰੀ ਫੇਰ ਜਿਹੜੀ ਤਸਵੀਰਾਂ ਆ ਤੁਹਾਡੇ ਨਾਲ ਰੂਬਰੂ ਕਰਵਾ ਦਿੰਦੇ ਆ। ਸੋ ਇਹ ਤਸਵੀਰਾਂ ਨੇ ਜਲੰਧਰ ਸ਼ਹਿਰ ਦੀਆਂ। ਤੁਹਾਨੂੰ ਦੱਸ ਦਈਏ ਕਿ ਪਠਾਨਕੋਟ ਚੌਂਕ ਦੇ ਵਿੱਚ ਅਸੀਂ ਇਸ ਟਾਈਮ ਜੀ ਮੌਜੂਦ ਹੈ।
ਐਕਸੀਡੈਂਟ ਹੋਇਆ, ਈ ਰਿਕਸ਼ਾ ਇੱਥੇ ਵੱਜਾ।
ਸੋ ਵਿਅਕਤੀ ਨਾਲ ਗੱਲਬਾਤ ਕਰ ਲੈਂਦੇ ਆ। ਭਾਜੀ, ਕੀ ਨਾਮ ਆ ਤੁਹਾਡਾ?
ਵਿਸ਼ਾਲ।
ਭਾਜੀ, ਤੁਹਾਡੇ ਨਾਲ ਐਕਸੀਡੈਂਟ ਹੋਇਆ ਸੀਗਾ?
ਹਾਂਜੀ।
ਕੀ ਸਰ ਗੱਲਬਾਤ ਹੋਈ ਸੀ, ਕਿੱਦਾਂ ਐਕਸੀਡੈਂਟ ਹੋਇਆ?
ਮੈਂ ਲਾਈਟ ਲਾਈਟ ਤੇ ਰੱਖਿਆ, ਲਾਈਟ ਹੋਈ ਰੈੱਡ ਲਾਈਟ ਤੇ ਮੈਂ ਗੱਡੀ ਰੋਕ ਲਈ।
ਹਾਂਜੀ।
ਉਹਨੇ ਦਾਰੂ ਪੀਤੀ, ਆਟੋ ਰਿਕਸ਼ਾ ਮਾਰੀ ਲਿਆ ਕੇ ਵਿੱਚ।
ਓਕੇ, ਨੇ ਡਰਿੰਕ ਵੀ ਕੀਤੀ ਹੋਈ ਹੈ?
ਡਰਿੰਕ ਕੀਤੀ ਹੋਈ ਆ, ਡਰਿੰਕ ਕੀਤੀ ਹੋਈ ਆ, ਸਾਹਮਣੇ ਦੇਖੋ।
ਭਾਜੀ, ਉਹਦੇ ਕੋਲ ਲਾਇਸੈਂਸ ਵੀ ਨਹੀਂ ਹੈਗਾ। ਕੀ ਲੱਗਦਾ ਜਲੰਧਰ ਸ਼ਹਿਰ ਦੇ ਵਿੱਚ ਜਿਹੜੇ ਈ ਰਿਕਸ਼ੇ ਜ਼ਿਆਦਾ ਨਹੀਂ ਕੋਈ ਚੱਲਣ ਲੱਗ ਗਏ, ਕਿਉਂਕਿ ਲੋਕਾਂ ਦੇ ਕੋਲ
ਜ਼ਿਆਦਾ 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 ਐਕਸੀਡੈਂਟ ਹੋ ਰਹੇ ਜ਼ਿਆਦਾ, ਈ ਰਿਕਸ਼ਾ ਵਾਲੇ ਕਰ ਰਹੇ ਜ਼ਿਆਦਾ।
ਕਿਤੇ ਨਾ ਕਿਤੇ ਇਹ ਵੀ ਚੀਜ਼ ਹੈਗੀ ਹੈ ਕਿ ਜਿਹੜੇ ਵਿਅਕਤੀ ਇੱਥੇ ਜਿਹੜੇ ਈ ਰਿਕਸ਼ਾ ਚਲਾ ਰਹੇ ਆ ਜਾਂ ਆਟੋ ਚਲਾ ਰਹੇ, ਉਹ ਅਕਸਰ ਜਲੰਧਰ ਸ਼ਹਿਰ ਦੇ ਨਹੀਂ ਹੈਗੇ, ਕੋਈ ਅੰਮ੍ਰਿਤਸਰ ਦਾ ਜਾਂ ਕੋਈ ਲੁਧਿਆਣੇ ਦਾ। ਇਹ ਵੀ ਹੋ ਸਕਦਾ ਕਿ ਕਿਤੋਂ ਕੋਈ ਪਰਚਾ ਪੁਰਚਾ ਪਿਆ ਹੋਵੇ ਤੇ ਉਸ ਤੋਂ ਬਾਅਦ ਇੱਥੇ ਆ ਕੇ ਵਾਹੀਕਲ ਚਲਾਉਣੀ ਸ਼ੁਰੂ ਕਰ ਦਿੱਤੇ ਹੋਣ।
ਸਭ ਬਾਹਰਲੇ ਆ ਸਰ ਕੋਈ ਆ ਸਾਰੇ ਚਲਾ ਰਹੇ ਆ ਸਾਰੇ।
ਤੇ ਕਿਤੇ ਨਾ ਕਿਤੇ ਲੱਗਦਾ ਕਿ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਦੀ ਇਨਵੈਸਟੀਗੇਸ਼ਨ ਪੂਰੀ ਤੌਰ ਤੇ ਕੀਤੀ ਜਾਵੇ, ਉਸ ਤੋਂ ਬਾਅਦ ਜਿਹੜਾ
ਪੂਰਾ ਆਧਾਰ ਕਾਰਡ ਵਗੈਰਾ ਸਾਰਾ ਕੁਝ ਉਹਨਾਂ ਨੂੰ ਲੈਣਾ ਚਾਹੀਦਾ। ਇਹਨਾਂ ਨੂੰ ਆਧਾਰ ਕਾਰਡ ਲੈ ਕੇ ਚੈੱਕ ਕਰੇ ਇਹਨਾਂ ਦਾ ਕੋਈ ਕ੍ਰਿਮੀਨਲ ਕੇਸ ਜਾਂ ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਇਹਨਾਂ ਦਾ।
ਫਿਲਹਾਲ ਵਿਅਕਤੀ ਦੇ ਕੋਲ ਲਾਇਸੈਂਸ ਨਹੀਂ ਹੈਗਾ ਤਾਂ ਬਣਿਆ ਹੀ ਨਹੀਂ।
ਨਾ ਲਾਇਸੈਂਸ ਹੈਗਾ ਉਹਦੇ ਕੋਲ, ਨਾ ਉਹਦੇ ਕੋਲ ਆਰਸੀ ਹੈਗੀ ਐ ਇਸ ਟਾਈਮ। ਔਰ ਪੁਲਿਸ ਵਾਲਿਆਂ ਨੂੰ ਕਹਿੰਦੇ ਮੰਗਾ ਤੇ ਨਹੀਂ ਤਾਂ ਬੰਦ ਕਰਨੇ, ਉਹ ਬੰਦ ਵੀ ਨਹੀਂ ਕਰ ਰਹੇ ਉਹਨੂੰ, ਜਾਂ ਉਹਦੀ ਆਟੋ ਰਿਕਸ਼ਾ ਬੰਦ ਕੀਤੀ ਜਾਵੇ।
ਸੋ ਦੇਖ ਸਕਦੇ ਹੋ ਕਿ ਲੋਕਾਂ ਨੂੰ ਜਿਹੜੀ ਕਾਫੀ ਸਮੱਸਿਆਵਾਂ ਦਾ ਜਿਹੜਾ ਇੱਥੇ ਸਾਹਮਣਾ ਕਰਨਾ ਪੈ ਰਿਹਾ ਕਿ ਕੁਝ ਹੀ ਸਮੇਂ ਅਜੇ ਸਾਨੂੰ ਹੋਇਆ ਖੜੇ ਹੋਏ ਨੂੰ, ਉਸ ਤੋਂ ਬਾਅਦ ਇੱਕ ਤੁਸੀਂ ਐਕਸੀਡੈਂਟ ਦੇਖ ਲੈਂਦੇ ਹੋ, ਵਿਅਕਤੀ ਨੇ ਸ਼ਰਾਬ ਪੀਤੀ ਹੋਈ ਹੈ। ਵਿਅਕਤੀ ਨਾਲ ਗੱਲਬਾਤ ਕਰਦੇ ਆ।
ਸ਼ਰਾਬ ਪੀਤੀ ਹੋਈ ਯਾਰ?
ਭਾਈ ਮੈਂ ਐਕਚੁਅਲੀ ਮੈਂ ਦੱਸਾਂ, ਮੈਂ ਕੱਲ ਕੱਲ ਦੀ ਰਾਤ ਦੀ ਡਰਿੰਕ ਕੀਤੀ ਹੋਈ ਭਾਜੀ ਮੈਂ।
ਸ਼ਰਾਬ ਪੀਤੀ ਹੋਈ ਕਹਿ ਰਹੇ?
ਕੱਲ ਦੀ ਮੈਂ ਭਾਜੀ ਮੈਂ ਨਹੀਂ, ਅੱਜ ਨਹੀਂ ਪੀਤੀ।
ਅੱਜ ਨਹੀਂ ਪੀਤੀ?
ਮੈਂ ਹੁਣੀ ਮੈਂ ਸੋ ਕੇ ਉੱਠਿਆ, ਮੈਂ ਘਰੋਂ ਨਿਕਲੇ ਹੀ ਹਾਂ ਭਾਜੀ।
ਕਿੰਨੀ ਪੀਤੀ ਸੀ ਗੱਲ?
ਸੋ ਕੇ ਇੱਕਦਮ ਉੱਠਿਆ, ਫਰੈਸ਼ ਹੀ ਇੱਕਦਮ ਉੱਠਿਆ, ਮੈਂ ਨਿਕਲੇ ਹੀ ਹਾਂ ਘਰੋਂ ਭਾਜੀ। ਤੇ ਨਹੀਂ ਨਹੀਂ ਭਾਈ, ਮੈਂ ਤੁਹਾਨੂੰ ਜਾਣ, ਮੇਰੀ ਗੱਲ ਸੁਣੋ, ਮੈਂ ਘਰੋਂ ਨਿਕਲਿਆ ਤੇ ਭਾਈ ਮਤਲਬ ਉਹ ਇਧਰੋਂ ਕੱਟ ਰਿਹਾ ਸੀਗਾ, ਭਾਈ ਨੇ ਇੱਕਦਮ ਹੀ ਬ੍ਰੇਕ ਮਾਰ ਕੇ ਵਿੱਚ ਲੱਗ ਗਈ।
ਗੱਡਾ ਤੋਂ ਫਰੈਸ਼ ਐ। ਭਾਜੀ, ਹੁਣ ਲਾਲ ਜੇ ਰਾਈਟ ਹੈਗੀ ਤਾਂ ਬੰਦਾ ਇੱਕਦਮ ਹੀ ਬ੍ਰੇਕ ਮਾਰੇਗਾ ਨਾ, ਹੁਣ ਅੱਧੇ ਰੋਡ ਤੇ ਜਾ ਕੇ ਥੋੜਾ ਬ੍ਰੇਕ ਮਾਰੂਗਾ ਉਹ।
ਨਹੀਂ ਭਾਜੀ। ਜੀ ਸਰ, ਜੀ ਸਰ, ਮੈਂ ਮੰਨਦਾ ਤੁਹਾਡੀ ਗੱਲ ਮੈਂ ਸਹੀ ਹੈ।
ਤੇ ਸ਼ਰਾਬ ਪੀ ਕੇ ਵਾਹੀਕਲ ਚਲਾਉਣਾ ਸਹੀ ਹੈ?
ਭਾਈ ਉਹ ਤਾਂ ਮੈਂ ਪੀਤੀ ਨਹੀਂ, ਲੇਕਿਨ ਗਲਤ ਵਾ ਚਲਾਣਾ, ਗਲਤ ਵਾ, ਲੇਕਿਨ ਮੈਂ ਮੰਨਦਾ ਵਾ।
ਅੰਦਰ ਬੀੜੀਆਂ ਵੀ ਪਈਆਂ ਵਾ।
ਬੀੜੀ ਤਾਂ ਭਾਈ ਪੀਂਦੇ ਆ।
ਕੁਲਿਪਾਂ ਵੀ ਲਾਉਣਾ?
ਨਹੀਂ।
ਝੂਠ ਨਾ ਬੋਲੀ।
ਨਹੀਂ, ਸਿਰਫ ਬੀੜੀ।
ਹੋਰ ਸਮਾਨ ਸਮੂਨ?
ਬਸ। ਨਾ।
ਕੱਲੀ ਸ਼ਰਾਬ?
ਨਾ, ਸ਼ਰਾਬ ਤਾਂ ਭਾਈ ਤੁਹਾਨੂੰ ਮੈਂ ਕਹਿੰਦਾ ਰਾਤ ਦੀ ਪੀਤੀ ਹੈ ਸਰ, ਝੂਠ ਨਹੀਂ ਬੋਲਾਂਗਾ।
ਚਲੋ, ਸੋ ਤਸਵੀਰਾਂ ਆ ਦੇਖ ਸਕਦੇ ਹੋ ਇਹ ਅ, ਪਠਾਨਕੋਟ ਦੇ। ਇੱਕ ਹੋਰ ਵਾਹੀਕਲ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਕੂੜੇ ਵਾਲੀ ਟਰਾਲੀ ਬਣਾ ਕੇ ਜਿਹੜਾ ਵਿਅਕਤੀ ਜਾ ਰਿਹਾ। ਸੋ ਇਹ ਜਿਹੜੇ ਸਾਰੇ ਵਾਹੀਕਲ ਹੈ, ਸਾਰੇ ਇਨਲੀਗਲ ਹੈ। ਵਹੀਕਲ ਜਿੰਨੇ ਵੀ ਹੈ, ਸਾਰੇ ਵਹੀਕਲ ਇਨਲੀਗਲ ਹੈ। ਸੋ ਚਾਹੀਦਾ ਹੈ ਕਿ ਇਹ ਵਹੀਕਲ ਜਿਹੜੇ ਆ, ਅ, ਪ੍ਰਸ਼ਾਸਨ ਨੂੰ ਚਾਹੀਦਾ ਕਿ ਜਲਦ ਤੋਂ ਜਲਦ ਬੌਂਡ ਕਰਨ ਤਾਂ ਕਿ ਜਿਹੜੇ ਐਕਸੀਡੈਂਟ ਹੈ ਉਹ ਘੱਟ ਜਿਹੜੇ ਆ ਹੋਣੇ ਸ਼ੁਰੂ ਹੋਣ। ਤਸਵੀਰਾਂ ਜਿਹੜੀਆਂ ਵਾ ਰੂਬਰੂ ਤੁਹਾਡੇ ਨਾਲ ਕਰਵਾ ਰਹੇ ਆ, ਦੇਖ ਸਕਦੇ ਹੋ। ਫਿਰ ਇੱਕ ਜਿਹੜੀ ਇੱਥੇ ਟਰਾਲੀ ਤੁਹਾਨੂੰ ਉਹਦਾ ਗੱਲ। ਸੋ ਤਸਵੀਰਾਂ ਲਗਾਤਾਰ। ਹਾਂਜੀ ਭਾਜੀ,
ਨਹੀਂ ਯਾਰ,
ਹਾਂਜੀ।
ਨਹੀਂ ਆਪਣਾ ਕੋਈ ਯਾਰ, ਇੱਕ ਮਿੰਟ ਯਾਰ, ਇਹ ਕਿਹੜੀ ਗੱਲ ਆ ਮੇਰੇ ਨਾਲ।
ਸੋ ਦੇਖ ਸਕਦੇ ਹੋ ਕਿ ਲੋਕੀ ਜਿਹੜੇ ਆ ਟਰਾਲੀ ਛੁਡਾਉਣ ਵਾਸਤੇ ਆ ਰਹੇ ਆ। ਕਿਤੇ ਨਾ ਕਿਤੇ ਇਹ ਵੀ ਚੀਜ਼ਾਂ ਕਹਿ ਰਹੇ ਆ ਕਿ ਅ, ਅਸੀਂ ਇੱਕੋ ਇੱਕੋ ਸ਼ਹਿਰ ਦੇ ਆ, ਸੋ ਜਿਹੜੀ ਆ ਟਰਾਲੀ ਛੱਡ ਦਿੱਤੀ ਜਾਵੇ, ਤੁਹਾਡੇ ਵੱਲੋਂ ਕਹਿ ਦਿੱਤਾ ਜਾਵੇ। ਪਰ ਜਿਹੜੀ ਜਿਹੜੀ ਚੀਜ਼ ਗਲਤ ਹੈ, ਉਹ ਹਮੇਸ਼ਾ ਅਸੀਂ ਗਲਤੀ ਕਵਾਂਗੇ, ਜਿਹੜੀ ਠੀਕ ਹੈ ਹਮੇਸ਼ਾ ਠੀਕ ਕਵਾਂਗੇ। ਸੋ ਇਸੇ ਤਰ੍ਹਾਂ ਦੀ ਖਬਰ ਜਿਹੜੀ ਹੈ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਕੈਮਰਾਮੈਨ ਸੋਧੀ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੂਐਸ ਸਵੇਰਾ ਟੀਵੀ, ਜਲੰਧਰ।